ਇਹ ਬੱਚਿਆਂ ਵਾਸਤੇ ਆ ਜਿਹੜਾ ਡੈਡੀਕੇਟਡ ਹੈ 50 ਬੈੱਡਡ ਇੰਟੈਂਸਿਵ ਕੇਅਰ ਯੂਨਿਟ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਬੱਚੇ ਆ, ਉਹ ਸਤਵਾਹੇ, ਜਿਹਨੂੰ ਅਸੀਂ ਕਹਿੰਦੇ ਆ ਪ੍ਰੀਮੈਚੁਰ ਕਹਿ ਦਿੰਦੇ ਆ ਆਪਾਂ ਉਹਨਾਂ ਨੂੰ, ਉਹ ਜਲਦੀ ਪੈਦਾ ਹੋ ਜਾਂਦੇ ਆ ਤੇ ਉਹਨਾਂ ਨੂੰ ਸਪੈਸ਼ਲਾਈਜ਼ਡ ਕੇਅਰ ਚਾਹੀਦੀ ਹੁੰਦੀ ਆ। ਉਹਦੇ ਵਾਸਤੇ ਉਹਨਾਂ ਨੂੰ ਜਿਹੜਾ pediatric intensive care unit, neonatal intensive care unit, ਔਰ ਉਹ ਸਾਡੇ ਕੋਲੇ ਰੈਫਰ ਹੋ ਕੇ ਵੀ ਬੱਚੇ ਆਉਂਦੇ। ਬਹੁਤ ਸਾਡੀ ਲੌਂਗ ਓਵਰਡਿਊ ਸੀਗਾ, ਕਿਉਂਕਿ ਮੈਡੀਕਲ ਕਾਲਜ ਹੈ ਔਰ ਜਿਸ ਤਰ੍ਹਾਂ ਸਾਡੇ ਪੀਜੀਆਈ ਬੜੀ ਪ੍ਰੀਮੀਅਰ ਇੰਸਟੀਚਿਊਟ ਹੈ, ਬਟ ਓਵਰ ਬਰਡਨਡ ਆ ਉਹਦੇ 'ਚ ਹਿਮਾਚਲ ਤੋਂ, ਹਰਿਆਣੇ ਤੋਂ, ਪੰਜਾਬ ਤੋਂ। ਸੋ ਸਾਡੀ ਕੋਸ਼ਿਸ਼ ਹੈ ਕਿ ਸਾਡੇ ਜਿਹੜੇ ਰੈਫਰਲ ਹੈ ਉਹ ਬੜੇ ਰੇਅਰ ਹੋਣੇ ਚਾਹੀਦੇ ਆ ਤੇ ਮੋਸਟਲੀ ਜਿਹੜੇ ਸਾਡੇ ਪੇਸ਼ੈਂਟਸ ਆ, ਅਸੀਂ ਮੋਹਾਲੀ ਤੋਂ ਔਰ ਰੋਪੜ ਤੋਂ ਵੀ ਇੱਥੇ ਆਣਗੇ, ਫਤਿਹਗੜ੍ਹ ਸਾਹਿਬ ਤੋਂ ਵੀ ਆਣਗੇ। ਅੱਗੇ ਜਿਹੜੇ ਪਟਿਆਲੇ ਜਾਂਦੇ ਆ, ਕੁਝ ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਵੀ ਚਲੇ ਜਾਂਦੇ ਆ। ਤੇ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਇੰਟੈਂਸਿਵ ਕੇਅਰ ਯੂਨਿਟ ਵੀ ਬਣਾ ਰਹੇ ਆ, ਕ੍ਰਿਟੀਕਲ ਕੇਅਰ ਯੂਨਿਟ ਬਣਾ ਰਹੇ ਆ ਔਰ ਬੱਚਿਆਂ ਵਾਸਤੇ ਜਿਹੜਾ ਪੀਡੀਆਟ੍ਰਿਕ ਇੰਟੈਂਸਿਵ ਕੇਅਰ ਯੂਨਿਟ ਹੈ, ਇਹ ਵੀ ਸਮੇਂ ਦੀ ਲੋੜ ਹੈ। ਤੇ ਇਹ ਵੀ ਅਸੀਂ ਜਿਹੜਾ ਹੈਗਾ ਇੱਕ ਡੈਡੀਕੇਟਡ 50 ਬੈੱਡਡ ਜਿਹੜਾ ਹੈਗਾ, ਇਹਦੇ 'ਚ ਸਾਡੇ ਨਾਲ ਪ੍ਰਾਈਵੇਟ ਕੋਲੈਬੋਰੇਸ਼ਨ ਵੀ ਹੈ ਜਿਹੜੇ ਆਪਣੇ ਡਾਕਟਰ ਬੇਦੀ ਹਸਪੀਟਲ ਦੀ, ਉਹ they specialize in neonatal intensive care, ਕਿਉਂਕਿ ਉਹਨਾਂ ਦੇ ਆਲਰੇਡੀ ਜਿਹੜਾ ਹੈਗਾ ਸਾਡੇ ਡਾਇਰੈਕਟਰ ਪ੍ਰਿੰਸੀਪਲ ਵੀ ਖੁਦ ਵੀ ਪੀਡੀਆਟ੍ਰੀਸ਼ੀਅਨ ਹੈ। ਸੋ ਇਹ ਵੀ ਪੀਜੀਆਈ ਤੋਂ ਪ੍ਰੋਫੈਸਰ ਹੈਗੇ ਆ। ਤੇ ਇਹਦੇ ਨਾਲ ਨਾਲ ਜਿਹੜੀ ਉਹਨਾਂ ਦੀ ਐਕਸਪਰਟੀਜ਼ ਹੈ, ਉਹਨਾਂ ਦੇ ਜਿਹੜੀ ਮੈਨ ਪਾਵਰ ਹੈ, ਤੇ ਹੌਲੀ ਹੌਲੀ ਸਾਡਾ ਸਟਾਫ ਵੀ ਟ੍ਰੇਨ ਹੋਏਗਾ। ਸੋ ਇਹ ਕੋਲੈਬੋਰੇਟਿਵ ਐਫਰਟ ਜਿਹੜਾ ਹੈਗਾ, ਲੋਕਾਂ ਨੂੰ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ ਤੇ ਅਸੀਂ ਕੋਈ ਵੀ ਜਿਹੜਾ ਹਰ ਇੱਕ ਬੱਚਾ, they deserve the best possible care. ਤੇ ਜਿਹੜੀ ਬੱਚੇ ਦੀ ਕੇਅਰ ਹੈ, ਇਨਫੈਕਟ ਉਹ ਜਨਮ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ, ਜਦੋਂ ਮਦਰ ਦੇ ਪੇਟ 'ਚ ਹੁੰਦਾ ਉਦੋਂ ਤੋਂ ਸ਼ੁਰੂ ਹੋ ਜਾਂਦੀ ਹੈ। ਤੇ ਉਦੋਂ ਤੋਂ ਲੈ ਕੇ ਜਦੋਂ ਤੱਕ ਬੱਚਾ, ਖਾਸ ਕਰਕੇ 5 ਸਾਲ ਦੇ ਬੱਚੇ ਤੱਕ, ਉਸ ਤੋਂ ਬਾਅਦ ਬੱਚੇ ਨਾਰਮਲੀ ਦੇ do well. ਤੇ ਜਿਹੜੀ ਬਿਲੋ 5 ਮੋਰਟੈਲਿਟੀ ਰੇਟ ਹੈ ਉਹਨੂੰ ਘਟਾਉਣਾ, ਬੱਚੇ ਤੰਦਰੁਸਤ ਹੋਣ, ਅਨੀਮਿਕ ਨਾ ਹੋਣ, ਜਿਹੜੀਆਂ ਵੈਕਸੀਨ ਪ੍ਰੀਵੈਂਟੇਬਲ ਡਿਜ਼ੀਜ਼ਸ ਆ ਸਾਰੀਆਂ ਵੈਕਸੀਨ ਉਹਨਾਂ ਨੂੰ ਮਿਲਣ। ਇਹਦੇ ਨਾਲ ਨਾਲ ਜੇ ਉਹਨਾਂ ਨੂੰ ਕਦੇ ਕੋਈ ਬਿਮਾਰ ਹੁੰਦੇ ਆ ਤਾਂ ਉਹਨਾਂ ਨੂੰ ਪ੍ਰੋਪਰ ਜਿਹੜੀ ਮੈਡੀਕਲ ਕੇਅਰ ਹੈ, ਵਰਲਡ ਕਲਾਸ ਮੈਡੀਕਲ ਕੇਅਰ ਮਿਲੇ। ਤੇ ਕਿਉਂਕਿ ਸਾਡੇ ਜਿਹੜੇ ਬੱਚੇ ਆ ਸਾਡਾ ਭਵਿੱਖ ਹੈ, ਤੇ ਉਹਦੇ ਵਾਸਤੇ ਜਿਹੜੀ ਪੰਜਾਬ_ਸਰਕਾਰ ਹੈ, ਸਾਡੇ ਮਾਨ ਸਰਕਾਰ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਚੇਚੇ ਤੌਰ ਤੇ ਉਹ ਕਹਿੰਦੇ ਆ ਵੀ ਜਿਹੜੀ ਆਪਣੇ ਲੋਕਾਂ ਨੂੰ ਸਰਵਿਸਿਜ਼ ਦੇਣੀਆਂ, they should be world quality.